ਸ਼ਾਮ ਦੇ ਟਾਈਮ ਹੁਣ ਸਰਦੀਆਂ ਦੇ ਵਿੱਚ ਬਾਈ ਚਾਰ ਵਜੇ ਤੋਂ ਲੈ ਕੇ ਤਿੰਨ ਵਜੇ ਤੋਂ ਬਾਅਦ ਪਾਣੀ ਪਿਲਾਉਣਾ ਬੰਦ ਕਰ ਦਿਓ। ਇੱਕ ਨਾ ਬਾਈ ਹੁਣ ppr ਦੀ ਸ਼ਿਕਾਇਤ ਆ ਰਹੀ ਆ ਬਹੁਤ ਜ਼ਿਆਦਾ ਬਲੈਤੀ।
ਹੂੰ ਹੂੰ
ਹੁਣ ਚੈਨਲ ਦੇ ਮਾਧਿਅਮ ਰਾਹੀਂ ਆਪਾਂ ਫ੍ਰੀ ਤੋਂ ਫ੍ਰੀ ਆਪਾਂ ਨੁਕਤਾ ਦੇ ਰਹੇ ਹਾਂਗੇ। ਇੱਕ ਤਾਂ ਗਲੋਬੇਲ ਹੋ ਗਈ, ਠੀਕ ਆ, ਇੱਕ ਨਿੰਮ ਹੋ ਗਿਆ।
ਹੂੰ ਜਿਹੜੀ ਦਰਖਤਾਂ ਜਾਂ ਤੇ ਹੁੰਦੀ ਆ।
ਨਿੰਮ ਤੇ ਚੜੀ ਹੋਈ ਮਿਲ ਜਾਂਦੀ ਆ ਬਾਈ ਗਲੋਬੇਲ, ਪੁਰਾਣੇ ਬੰਦਿਆਂ ਨੂੰ ਆਮ ਹੀ ਪਤਾ।
ਹਾਂ ਹਾਂ, ਚਾਹੇ ppr ਦਾ ਇਲਾਜ ਆ।
ਇਹ ppr ਦਾ ਬਾਈ ਇੱਕ ਸੌ ਇੱਕ ਪਰਸੈਂਟ ਇਲਾਜ ਆ ਬਾਈ। ਇਹ ਜਿਹੜੀਆਂ ਪੁਰਾਣੇ ਖਰਨੇ ਦੀਆਂ ਬੱਕਰੀਆਂ ਹੁੰਦੀਆਂ ਸੀ ਬਾਈ, ਉਹਨਾਂ ਦੇ ਸਿੰਗ, ਹੁਣ ਚੱਲ ਆਪਾਂ ਚੱਪੇ ਸਿੰਗ ਮੰਨ ਕੇ ਚੱਲੋ, ਇਹਨਾਂ ਨੂੰ ਚੱਪੇ ਹੀ ਕਹਿੰਦੇ ਆ।
ਹੂੰ ਹੂੰ
ਤੇ ਇੱਕ ਇਹਨਾਂ ਦੇ ਫੇਸ ਤੋਂ ਜਿਹੜਾ ਫੇਸ ਆ ਬਾਈ ਇਹਨਾਂ ਦਾ, ਤਕਰੀਬਨ ਤੁਹਾਨੂੰ ਐ ਨਹੀਂ ਪਤਾ ਲੱਗਦਾ ਜੇ ਪਿੱਠ ਕਰਕੇ ਖੜੀ ਹੋਵੇ ਵੀ ਇਹ ਬੱਕਰਾ ਖੜਾ ਕਿ ਇਹ ਬੱਕਰੀ ਆ ਬਾਈ।
ਹੂੰ ਇਹ ਜਿਵੇਂ ਗੱਭਣ ਬੱਕਰੀ ਆ, ਫਿਰ ਇਹਦੀ ਖੁਰਾਕ ਕੀ ਆ ਬਾਈ?
ਖੁਰਾਕ ਤੇਰਾਂ ਨਗ ਲੈ ਕੇ ਆਏ ਸੀਗੇ ਦਿਖਾਉਣ ਵਾਸਤੇ।
ਹੂੰ ਆਹ ਕਿਹੜੇ ਰੰਗ ਦੀ ਆ ਇਹ?
ਇਹ ਮੱਖੀ ਚੀਨੀ ਬਾਈ, ਜਿਹੜਾ ਪਾਕਿਸਤਾਨ 'ਚ, ਹਾਂ ਲਾਲ ਮੱਖੀ, ਇਹਦੀ ਬਾਈ ਡਿਮਾਂਡ ਬਹੁਤ ਆ ਇਹ ਰੰਗ ਦੀ।
ਇਹ ਲਾਲ ਮੱਖੀ ਚੀਨੀ ਆ। ਲਓ ਵੀ ਦੋਸਤੋ, ਪਹਿਲਾਂ ਵਾਲੀ ਵੀਡੀਓ 'ਚ ਮੇਜਰ ਦੀਆਂ ਆਪਾਂ ਛੋਟੇ ਬੱਚੇ ਦਿਖਾਏ ਸੀਗੇ, ਮੰਨ ਕੇ ਲਓ ਪੱਠਾਂ ਤੇ ਬੱਕਰੇ ਦਿਖਾਏ ਸੀ ਛੋਟੇ। ਅੱਜ ਵਾਲੀ ਵੀਡੀਓ ਦੇ ਵਿੱਚ ਤੁਹਾਨੂੰ ਵੱਡੇ ਜਾਨਵਰ ਦਿਖਾਉਂਦੇ ਆ, ਬੱਕਰੀਆਂ ਤੇ ਬੱਕਰੇ ਜਿਹੜੇ ਫਾਰਮ ਦੇ ਵਿੱਚ ਮੇਜਰ ਰੱਖਦਾ। ਅੱਜ ਮੰਡੀ ਦੇ ਵਿੱਚ ਫੇਰ ਲੈ ਕੇ ਆਇਆ। ਤੇ ਕੀ ਹਾਲ ਆ ਮੇਜਰ?
ਬਾਈ ਸਤਿ ਸ੍ਰੀ ਅਕਾਲ। ਪਹਿਲਾਂ ਤਾਂ ਸਾਰੇ ਜਿੰਨੇ ਵੀ ਮੇਰੇ Valaiti TV ਨਾਲ ਮੇਰੇ ਭੈਣ ਭਾਈ ਜੁੜੇ ਨੇ, ਇਹ ਵੀਰੇ ਦਿਖਾਉਣ ਦਾ ਮਕਸਦ ਇਹ ਆ ਵੀ ਜਿਹੜਾ ਆਉਣ ਵਾਲਾ ਸਮਾਂ ਬਾਈ, ਤੁਹਾਨੂੰ ਮੈਂ ਉਦਣ ਵੀ ਦੱਸਿਆ ਸੀ ਟੌਪਿਕ ਤੇ ਵੀ ਬਰੀਡ ਤੇ ਕੰਮ ਕਰੋ ਜੇ ਕਾਮਯਾਬ ਹੋਣਾ ਬਾਈ, ਠੀਕ ਆ।
ਹੂੰ ਹੂੰ
ਬਾਕੀ ਇਹ ਗੱਲ ਆ ਵੀ ਬਰੀਡ ਨਾਲ ਆਉਣ ਵਾਲਾ ਸਮਾਂ ਜਿਹੜਾ ਕਿੰਨੇ ਕੰਪੀਟੀਸ਼ਨ ਹਰ ਇੱਕ, ਹੁਣ ਦੇਖ ਮੁੱਲਾਪੁਰ ਹੋ ਕੇ ਹਟਿਆ, ਫਿਰ ਧਨੌਲੇ ਹੋਇਆ ਬਾਈ, ਠੀਕ ਆ।
ਹਾਂ ਬਈ ਹਾਂ।
ਇੱਕ ਸਾਲ ਦੇ ਵਿੱਚ ਬਾਈ ਪੰਜ ਸੱਤ ਦਸ ਹੁੰਦੇ ਹੀ ਨੇ, ਠੀਕ ਆ।
ਹੂੰ
ਤੇ ਇਹਦੇ ਵਿੱਚ ਐਂ ਵੀ ਵੀ ਆਪਾਂ ਐ ਕਹਿੰਦੇ ਆ ਵੀ ਬਰੀਡ ਤੇ ਕੰਮ ਕਰਨ ਨਾਲ ਬੰਦਾ ਜ਼ਿੰਦਗੀ 'ਚ ਕਾਮਯਾਬ ਹੋਊਗਾ ਬਾਈ।
ਠੀਕ ਆ ਬਾਈ। ਤੇ ਇਹ ਬੱਕਰੇ ਦੀ ਡਿਟੇਲ ਦੱਸ ਕੀ ਆ?
ਡਿਟੇਲ ਵੀਰੇ ਪੰਤਾਲੀ ਪਲੱਸ ਹਾਈਟ ਆ ਇਹਦੀ।
ਹੂੰ
ਇਹ ਚਾਰ ਦੰਦ ਤੋਂ ਛੇ ਦੰਦ ਹੁਣ ਹੋਇਆ ਬਾਈ, ਚਾਰ ਦੰਦ ਸੀਗਾ, ਹਾਂ ਹੁਣ ਛੇ ਹੋ ਗਿਆ ਬਾਈ ਇਹ।
ਅੱਛਾ, ਚਾਰ ਦੰਦ ਹੀ ਆ ਜੇ, ਇੱਕ ਛੇ ਹੋ ਗਿਆ। ਅੱਛਾ, ਛੇ ਹੋ ਗਿਆ। ਹੂੰ ਕੰਨ ਕਿੰਨੇ ਇੰਚਾਂ ਦੇ ਆ?
ਹਾਂ ਚਾਰ ਦੰਦ ਤੇ ਸੀਗਾ। ਕੰਨ ਬਾਈ ਬਲੈਤੀ ਕੋਈ ਆਪਣੀ ਮਿੰਤੀ ਤੋਲੀ ਨਹੀਂ ਆ, ਕੋਈ ਵੇਚਣ ਵਾਲਾ ਇਹ ਕਿਹੜਾ ਐ ਵੀ ਵੇਚਣਾ ਸੀਗਾ।
ਅੱਛਾ।
ਹਾਂ ਆਹ ਚੀਜ਼ ਚੈੱਕ ਕਰੋ।
ਹੂੰ ਝਾਲਰ।
ਹਾਂ ਆ ਲੈ, ਆ ਦੇ, ਆ ਦੇਖੋ ਤੇ ਹਾਂ ਆ ਲੈ
ਠੀਕ ਆ। ਹੂੰ ਚੰਗਾ ਬੱਕਰਾ। ਤੇ ਇਹ ਫਾਰਮ ਦੇ ਵਿੱਚ ਇਹੀ ਰੱਖਿਆ ਹੋਇਆ ਇਕੱਲਾ ਕਿ ਹੋਰ ਵੀ ਨੇ?
ਨਾ ਬਾਈ, ਹੋਰ ਇਹਦਾ ਬਾਪ ਵੀ ਆ ਬਾਈ। ਹਾਂ
ਅੱਛਾ, ਇਹਦੀ ਕੋਈ ਖਾਸੀਅਤ ਤਾਂ ਦੱਸ ਦਿੰਦਾ, ਇਹਨੂੰ ਅੰਦਰ ਵਾੜਤਾ ਪਹਿਲਾਂ।
ਖਾਸੀਅਤ ਕੋਈ ਇਹਦੇ ਵਿੱਚ ਖਾਸੀਅਤ ਤਾਂ ਇਹ ਆ ਬਾਈ, ਤੁਹਾਨੂੰ ਦਿਖਾਵਾਂਗੇ, ਇਹਦੇ ਬੱਚੇ ਦਿਖਾਵਾਂਗੇ।
ਹੂੰ ਅੱਛਾ,
ਇਹਦੇ ਖਾਸੀਅਤ ਤਾਂ ਇਹ ਆ ਵੀ ਇਹਦੇ ਬੱਚੇ ਚੈੱਕ ਕਰਾਵਾਂਗੇ।
ਠੀਕ ਹੈ।
ਆਹ ਦੇਖੋ ਜੀ।
ਬੱਕਰੀ ਆ ਨਾ ਇਹ, ਕਿੰਨੇ ਦੰਦ ਆ?
ਹਾਂ ਇਹ ਬਾਈ ਛੇ ਦੰਦ ਆ।
ਛੇ ਦੰਦ ਆ ਬੱਕਰੀ।
ਹਾਂ
ਠੀਕ ਆ। ਸੂਏ ਕਹਿੰਦੇ ਇਹ?
ਸੂਏ ਬਾਈ ਇਹ ਦੂਜੇ ਸੂਗੀ।
ਅੱਛਾ, ਦੂਜੇ ਸੂਗੀ।
ਹਾਂਜੀ ਬਾਈ ਠੀਕ ਆ।
ਠੀਕ ਹੈ।
ਚਾਲੀ ਚਾਲੀ ਇਹਦੀ ਹਾਈਟ ਆ, ਚਾਲੀ ਪਲੱਸ ਹੀ ਆ ਤਕਰੀਬਨ, ਆਪਾਂ ਚਾਲੀ ਕੁ ਮੰਨ ਕੇ ਚੱਲਦੇ ਆ ਬਾਈ।
ਹੂੰ ਹੂੰ ਠੀਕ ਹੈ। ਤਾਂ ਮੂੰਹ ਬੜਾ ਵੱਡਾ ਨਾ ਬਈ ਇਹਦਾ।
ਤੇ ਬਾਈ ਪੁਰਾਣੇ ਖਰਨੇ ਸੀ, ਜਿਹੜੀਆਂ ਪੁਰਾਣੀਆਂ ਬੱਕਰੀਆਂ ਹੁੰਦੀਆਂ ਸੀ ਬਾਈ।
ਹਾਂ, ਉਰੇ ਲਈ ਨੇੜੇ।
ਆਹ ਦੇਖੋ ਬਾਈ,
ਹੂੰ।
ਆਹ ਚੈੱਕ ਕਰੋ।
ਹਾਂ ਦੇਖ ਬਾਈ ਮੂੰਹ ਨਾ ਕਿੱਡਾ। ਇਹ ਜਿਹੜੀਆਂ ਪੁਰਾਣੀਆਂ ਹੁੰਦੀਆਂ ਸੀ ਉਹਨਾਂ ਦੇ ਵੱਡੇ ਮੂੰਹ ਹੁੰਦੇ ਸੀ ਐਂ।
ਇਹ ਇਹਨਾਂ ਦੀ ਬਈ ਪੁਰਾਣੀਆਂ ਬੱਕਰੀਆਂ ਦੀ ਖਾਸੀਅਤ ਪਹਿਚਾਣ ਕਿੱਥੋਂ ਹੁੰਦੀ ਸੀ ਬਈ? ਆਹ ਸਿੰਗਾਂ ਤੋਂ।
ਹੂੰ।
ਇਹ ਜਿਹੜੀਆਂ ਪੁਰਾਣੇ ਖਰਨੇ ਦੀਆਂ ਬੱਕਰੀਆਂ ਹੁੰਦੀਆਂ ਸੀ ਬਈ, ਉਹਨਾਂ ਦੇ ਸਿੰਗ, ਹੁਣ ਚੱਲ ਆਪਾਂ ਚੱਪੇ ਸਿੰਗ ਮੰਨ ਕੇ ਚੱਲੋ, ਇਹਨਾਂ ਨੂੰ ਚੱਪੇ ਹੀ ਕਹਿੰਦੇ ਆ, ਤੇ ਇੱਕ ਇਹਨਾਂ ਦੇ ਫੇਸ ਤੋਂ।
ਹੂੰ ਹੂੰ
ਜਿਹੜਾ ਫੇਸ ਆ ਬਾਈ ਇਹਨਾਂ ਦਾ, ਤਕਰੀਬਨ ਤੁਹਾਨੂੰ ਐ ਨਹੀਂ ਪਤਾ ਲੱਗਦਾ ਜੇ ਪਿੱਠ ਕਰਕੇ ਖੜੀ ਹੋਵੇ ਵੀ ਇਹ ਬੱਕਰਾ ਖੜਾ ਕਿ ਇਹ ਬੱਕਰੀ ਆ ਬਾਈ।
ਹੂੰ ਹੂੰ ਹੂੰ
ਇੱਕ ਬਰਾਬਰ ਹੀ ਹੁੰਦਾ, ਬੱਕਰੇ ਜਿੱਡੇ ਏਡੇ ਇਹਨਾਂ ਦੇ ਮੂੰਹ ਹੁੰਦੇ ਨੇ। ਬਾਕੀ ਆ ਚੈੱਕ ਕਰੋ।
ਹੂੰ। ਠੀਕ ਹੈ। ਹੁਣ ਗੱਭਣਾ ਇਹ?
ਹਾਂ ਜੀ, ਗੱਭਣਾ ਜੀ।
ਆਹੀ ਬੱਕਰੇ ਤੋਂ ਕਿ ਹੋਰ ਆ ਉਹ?
ਇਸੇ ਤੋਂ ਜੀ।
ਐਸੇ ਤੋਂ।
ਆ ਚੈੱਕ ਕਰੋ ਜੀ, ਜਿਹਨੂੰ ਆਪਾਂ ਕਹਿ ਦਿੰਦੇ ਆ ਉੱਚੇ ਮੱਥੇ ਵਾਲੀਆਂ ਬਾਈ।
ਠੀਕ ਹੈ। ਹੂੰ।
ਆ ਸਿੰਗਾਂ ਤੋਂ ਉੱਤੇ ਆ ਚੀਜ਼ਾਂ ਚੈੱਕ ਕਰੋ।
ਠੀਕ ਹੈ, ਠੀਕ ਹੈ। ਇਹ ਵੀ ਗੱਭਣਾ?
ਇਹ ਵੀ ਗੱਭਣਾ ਬਾਈ।
ਹੂੰ
ਕਈ ਭੈਣ ਭਾਈਆਂ ਦੇ ਹੁੰਦੇ ਫੋਨ ਆਏ ਵੀ ਬੱਕਰੀਆਂ ਵੀ ਬਾਈ ਦਿਖਾਓ।
ਹੂੰ ਹੂੰ ਹੂੰ।
ਬੱਕਰੀਆਂ ਦਿਖਾਉਣ ਦਾ ਬਾਈ ਇੱਥੇ ਇਹੀ ਮਕਸਦ ਸੀਗਾ ਵੀ ਆਪਾਂ ਬੱਕਰੀਆਂ ਕੁਆਲਿਟੀ ਦੇ ਕੰਮ ਕਰ ਲਓ, ਚਾਹੇ ਥੋੜਾ ਕਰ ਲਓ ਬਾਈ। ਜਿੱਥੇ ਵੀਹ ਨਗ ਰੱਖਣੇ ਨੇ ਦਸ ਰੱਖ ਲਓ, ਰੱਖ ਵਧੀਆ ਲਓ।
ਠੀਕ ਹੈ। ਹੂੰ। ਇਹ ਜਿਵੇਂ ਗੱਭਣ ਬੱਕਰੀ ਆ, ਫਿਰ ਇਹਦੀ ਖੁਰਾਕ ਕੀ ਆ ਬਾਈ?
ਖੁਰਾਕ ਬਾਈ ਹੁਣ ਤਾਂ ਗਵਾਰਾ, ਮੂੰਗਫਲੀ ਦਾ ਭੋ, ਇਹ ਚੀਜ਼ਾਂ ਚੱਲਦੀਆਂ ਨੇ ਬਾਈ।
ਅੱਛਾ।
ਮੂੰਗਫਲੀ ਆ ਜਿਹੜੀ, ਗਵਾਰਾ ਗਾ, ਇੱਕ ਤਾਂ ਠੰਡ ਨਹੀਂ ਲੱਗਣ ਦਿੰਦਾ ਇਹਦੇ ਨਾਲ।
ਹਾਂ।
ਇਹ ਗਵਾਰਾ ਵਧੀਆ ਬਾਈ ਸਾਣ ਕੇ ਪਾਓ।
ਠੀਕ ਹੈ।
ਮੇਨ ਮੁੱਦਾ ਇਹ ਆ ਬਾਈ। ਫੇਰ ਹੁਣ ਜਿਵੇਂ ਨਵੀਂ ਬੱਕਰੀ ਹੁੰਦੀ ਆ ਬਾਈ, ਉਹ ਦੰਦ ਘਸਾ ਜਾਂਦੀ ਆ।
ਹੂੰ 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 ਹੂੰ
ਦੰਦ ਘਸਾਉਣ ਦਾ ਕਾਰਨ ਆ ਬਾਈ ਗਵਾਰੇ 'ਚ ਮਿੱਟੀ।
ਹੂੰ ਹੂੰ
ਠੀਕ ਆ, ਉਹ ਆਪਾਂ ਨੂੰ ਐ ਹੁੰਦਾ ਵੀ ਮਿੱਟੀ ਆ ਬਾਈ ਗਵਾਰੇ 'ਚ, ਉਹ ਦੰਦ ਘਸਾ ਜਾਂਦੀਆਂ ਨੇ ਮਿੱਟੀ ਦੇ ਕਾਰਨ।
ਹੂੰ ਹੂੰ। ਠੀਕ ਹੈ।
ਠੀਕ ਆ ਨਾ, ਇਹਦੇ ਕਰਕੇ ਐ ਹੁੰਦਾ ਵੀ ਗਵਾਰਾ ਜੇ ਪਾਉਣਾਗਾ ਸਾਣ ਕੇ ਪਾਓ ਤੇ ਚੈੱਕ ਕਰਕੇ।
ਹੂੰ।
ਤੇ ਹਾਂ, ਡਰਾਈ ਆ ਬਾਈ, ਦੁੱਧ ਤੋਂ ਡਰਾਈ ਬਾਈ।
ਹੁਣ ਇਹ ਡਰਾਈ ਕੀਤੀ ਹੋਈ ਆ? ਠੀਕ ਹੈ। ਕਿੰਨਾ ਟਾਈਮ ਰਹਿ ਗਿਆ ਸੂਣ ਚ ਇਹਦਾ?
ਇਹ ਲੋਹੜੀ ਵੇਲੇ ਸੂਗੀ।
ਲੋਹੜੀ ਵੇਲੇ ਸੂ ਹੋ ਜਾ।
ਹਾਂ ਬਾਈ,
ਠੀਕ ਆ ਜੀ, ਠੀਕ ਹੈ।
ਆ ਚੈੱਕ ਕਰੋ ਬਾਈ।
ਨਾਲ ਪੱਠ ਹੈਗੀ ਇਹਦੀ ਇਹ?
ਨਾ ਨਾ ਬਾਈ, ਇਹਦਾ ਬਾਈ ਪਲੂਣ ਸੂਗੀ, ਪਹਿਲੇ ਸੂਏ ਸੂ ਬਾਈ ਇਹ।
ਅੱਛਾ, ਪਲੂਣ ਸੂ। ਹੂੰ।
ਆ ਚੈੱਕ ਕਰੋ।
ਇਹ ਵੀ ਉੱਚੇ ਮੱਥੇ ਵਾਲੀ ਆ।
ਹਾਂ ਜੀ ਹਾਂ, ਚੈੱਕ ਕਰੋ ਸਿੰਗਾਂ ਤੋਂ ਉੱਤੇ, ਆਪਾਂ ਨੂੰ ਦੱਸਣ ਦੀ ਲੋੜ ਹੀ ਨਹੀਂ ਆ।
ਹੂੰ ਹੂੰ ਹੂੰ
ਆ ਚੈੱਕ ਕਰੋ, ਆ ਥਣ ਚੈੱਕ ਕਰੋ ਜੀ ਪਹਿਲਾਂ ਤਾਂ ਪਲੂਣ ਪੱਠ ਦੇ।
ਹੂੰ।
ਆ ਦੇਖੋ, ਦੇਖੋ।
ਲਓ ਵੀ ਦੇਖੋ, ਸਹੀ ਆ।
ਹਾਂ,
ਇਹ ਕਦੋਂ ਸੂਗੀ ਹੁਣ? ਇਹ ਵੀ ਲੋਹੜੀ ਵੇਲੇ?
ਇਹ ਵੀ ਲੋਹੜੀ ਵੇਲੇ ਬਾਈ।
ਠੀਕ ਹੈ।
ਆ ਚੈੱਕ ਕਰੋ,
ਸ਼ੇਰੇ ਰੰਗ ਚ ਨਾ। ਇਹ ਕਿੰਨੇ ਮਹੀਨਿਆਂ ਦੀ ਆ?
ਖੀਰੀ ਪੱਠਾ ਬਾਈ ਅਜੇ ਤਾਂ ਇਹ ਲੈ।
ਹੂੰ, ਖੀਰੀ ਹੈ।
ਹੂੰ।
ਠੀਕ ਹੈ। ਇਹ ਆਪਾਂ ਪਹਿਲਾਂ ਵਾਲੀ ਵੀਡੀਓ 'ਚ ਦਿਖਾਈ ਸੀ ਇਹ?
ਨਾ ਨਾ ਬਾਈ, ਇਹ ਨਹੀਂ ਆਈ, ਉਹ ਹੋਰ ਸੀ ਬਾਈ ਬੱਚੇ।
ਇਹ ਨਹੀਂ, ਉਹ ਹੋਰ ਸੀ। ਠੀਕ ਹੈ।
ਆ ਚੈੱਕ।
ਇਹ ਕਿਹੜੇ ਬੱਕਰੇ ਦੇ ਨੇ ਫਿਰ ਬੱਚੇ?
ਇਹ ਬਾਈ ਇਸੇ ਬੋਕ ਦੀਆਂ, ਜਿਹੜਾ ਇਹਦਾ ਇਹਦਾ ਬਾਪ ਆ ਬੋਕ ਦਾ ਬਾਈ, ਉਹਦੇ ਬੱਚੇ ਨੇ ਇਹ।
ਹਾਂ। ਅੱਛਾ, ਉਹ ਸ਼ੇਰਾ ਰੰਗ, ਕਾਲੇ ਰੰਗ ਦਾ ਉਹ?
ਕਾਲੇ ਰੰਗ ਦਾ ਬਾਈ, ਕਾਲੇ ਰੰਗ ਦਾ।
ਰੰਗ ਉਹ ਆ ਵੀ ਸੂ ਪੈਂਦਾ?
ਉਹ ਸਾਰੇ ਰੰਗੇ ਸੂੰਦਾ ਬਾਈ, ਲਾਲ ਵੀ ਸੂੰਦਾ, ਪੱਕਾ ਲੋਹਾ ਵੀ ਸੂੰਦਾ ਬਾਈ, ਸੇਰਾ ਵੀ ਸੂੰਦਾ।
ਅੱਛਾ। ਹੂੰ।
ਬੋਕ ਤਾਂ ਬਾਈ ਅਸਲ ਉਸੇ ਨੂੰ ਮੰਨਿਆ ਜਾਂਦਾ ਜਿਹੜਾ ਸਾਰੇ ਕਲਰ ਸੂੰਦਾ ਬਾਈ।
ਅੱਛਾ।
ਉਹਦਾ ਜਿਹੜਾ ਬੋਕ ਹੁੰਦਾ ਵੀ ਇੱਕੋ ਹੀ ਕਲਰ ਸੂੰਦਾ ਬਾਈ, ਉਹਨੂੰ ਤਾਂ ਬੋਕ ਮੰਨਣ ਦਾ ਕੋਈ ਮਕਸਦ ਹੀ ਹੈ ਨਹੀਂਗਾ।
ਹੂੰ। ਠੀਕ ਆ।
ਆਹ ਦੇਖੋ ਬਾਈ, ਤੁਸੀਂ ਖਾਸੀਅਤ ਪੁੱਛਦੇ ਸੀ ਨਾ, ਉਹਨਾਂ ਦੀ ਖਾਸੀਅਤ ਆਹ ਆ ਗਈ ਬਾਈ।
ਹੂੰ। ਠੀਕ ਆ, ਇਹੋ ਜਿਹੇ ਬੱਚੇ ਆਉਂਦੇ ਆ।
ਆਹ ਬੱਚੇ ਪੈਦਾ ਕਰਦੇ ਨੇ ਬਾਈ ਇਹ।
ਠੀਕ ਹੈ, ਐਂ ਕਰੀ ਬਾਈ ਇਹਨੂੰ ਸਿੱਧਾ ਜਾ।
ਆਹ ਚੈੱਕ ਕਰੋ ਬੱਚਾ,
ਠੀਕ ਹੈ, ਇਹਦੀ ਹਾਈਟ ਕਿੰਨੀ ਹੋ ਗਈ ਹੋਊ?
ਆਹ ਚੈੱਕ ਕਰੋ ਜੀ, ਆਹ ਖੀਰਾ।
ਖੀਰਾ ਗਾ। ਠੀਕ ਹੈ, ਇਹ ਪਹਿਲਾਂ ਵਾਲੀ ਵੀਡੀਓ 'ਚ ਤਾਂ ਨਹੀਂ?
ਠੀਕ ਆ ਨਾ, ਇਹ ਨਹੀਂ ਹੈਗਾ ਸੀ ਬਾਈ, ਇਹਦਾ ਭਾਈ ਸੀਗਾ।
ਅੱਛਾ, ਇਹਦਾ ਭਾਈ ਸੀ।
ਹਾਂ, ਸੇਮ ਹੀ ਕਾਪੀ ਸੀਗੀ ਇਹਦੀ ਬਾਈ ਉਹ।
ਹੂੰ, ਹਾਈਟ ਇਹਦੀ ਵੀ ਉਹਦੇ ਜਿੱਡੀ ਹੈ।
ਆਹ ਚੈੱਕ ਕਰੋ, ਇਹਦੇ ਉਹਦੇ ਨਾਲੋਂ ਬਾਈ ਥੋੜੀ ਜੀ ਇਹਦੀ ਘੱਟ ਆ, ਉਹਦੀ ਥੋੜੀ ਜੀ ਵੱਧ ਸੀਗੀ।
ਅੱਛਾ, ਘੱਟ ਆ। ਅੱਛਾ, ਠੀਕ ਹੈ, ਠੀਕ ਹੈ।
ਹਾਂ ਹਾਂ
ਹੂੰ, ਅੱਜ ਫਿਰ ਕਿੰਨੇ ਜਾਨਵਰ ਲੈ ਕੇ ਆਏ ਸੀ ਉਰੇ?
ਅੱਜ ਬਾਈ ਅਸੀਂ ਤੇਰਾਂ ਨਗ ਲੈ ਕੇ ਆਏ ਸੀਗੇ ਦਿਖਾਉਣ ਵਾਸਤੇ।
ਹੂੰ, ਆਹ ਕਿਹੜੇ ਰੰਗ ਦੀ ਆ ਇਹ?
ਇਹ ਮੱਖੀ ਚੀਨੀ ਬਾਈ, ਜਿਹੜਾ ਪਾਕਿਸਤਾਨ 'ਚ, ਹਾਂ ਲਾਲ ਮੱਖੀ, ਇਹਦੀ ਬਾਈ ਡਿਮਾਂਡ ਬਹੁਤ ਆ ਇਹ ਰੰਗ ਦੀ।
ਇਹ ਲਾਲ ਮੱਖੀ ਚੀਨੀ ਆ। ਅੱਛਾ।
ਪੰਜਾਬ 'ਚੋਂ ਇਹ ਰੰਗ ਖਤਮ ਹੋ ਰਿਹਾ ਬਾਈ।
ਹੂੰ, ਠੀਕ ਹੈ।
ਠੀਕ ਆ
ਇਹ ਵੀ ਹਜੇ ਕ੍ਰਾਸ ਤਾਂ ਨਹੀਂ ਕੀਤੀ?
ਨਾ ਨਾ ਬਾਈ, ਇਹ ਕ੍ਰਾਸ ਨਹੀਂ ਕਰਾਈ ਹਜੇ, ਹਜੇ ਨੇ ਆਪਾਂ ਕਰਾਉਣੀ ਵੀ ਨਹੀਂ।
ਹੂੰ,
ਇਹ ਰੰਗ ਦਾ ਬਾਈ ਇੰਨਾ ਰੀਅਲ ਆ, ਬਹੁਤ ਹੀ ਘੱਟ ਮੰਡੀਆਂ 'ਚ ਜੇ ਦੋ ਸੌ ਬੱਕਰੀ ਆਊਗੀ ਤਾਂ ਇੱਕ ਬੱਕਰੀ ਆਪਾਂ ਨੂੰ ਮਿਲੂ, ਇਹ ਦੇਖਣ ਨੂੰ ਮਿਲਦੇ ਹੀ ਨਹੀਂ ਬਾਈ ਇਹ।
ਹਾਂ, ਕਿਤੇ ਦੇਖਿਆ ਵੀ ਨਹੀਂ ਇਹ ਰੰਗ। ਹੂੰ, ਕੰਨ ਬੜਾ ਚੌੜਾ ਨਾ ਬਈ।
ਆ ਆਹ ਕੰਨ ਚੈੱਕ ਕਰੋ ਜੀ,
ਹੂੰ
ਇਹਦੀ ਘੱਟੋ ਘੱਟ ਜੀ ਸੱਤ ਇੰਚ ਦੀ ਚਕਲਾਣ ਹੋਊਗੀ।
ਹੂੰ, ਹੋਊਗੀ ਬਈ ਆਰਾਮ ਨਾਲ।
ਆ ਚੈੱਕ ਕਰੋ, ਲੈ ਲੈ ਸੱਤ ਇੰਚ ਦੀ ਆਰਾਮ ਨਾਲ ਚਕਲਾਣ ਆ ਜੀ।
ਹੂੰ,
ਆਹ ਦੇਖੋ, ਆ ਆ ਖਾਸੀਅਤ ਆ ਜੀ ਉਹ ਚੀਜ਼ਾਂ ਦੀ, ਦੇਖੋ।
ਠੀਕ ਹੈ, ਇਹੋ ਜਿਹੇ ਬੱਚੇ ਆਉਂਦੇ ਆ ਵੀ।
ਹਾਂਜੀ ਹਾਂ, ਆ ਚੈੱਕ ਕਰੋ।
ਹੂੰ ਹੂੰ ਉਹ ਫਿਰ ਫਾਰਮ ਦੇ ਵਿੱਚ ਕਿੰਨੇ ਕੁ ਜਾਨਵਰ ਆ ਮੇਜਰ?
ਜਾਨਵਰ ਬਾਈ ਆਪਣੇ ਕੋਲੇ ਪੰਜਾਹ ਤੋਂ ਪਚਵੰਜਾ ਜਾਨਵਰ ਹੁਣ ਵਿੱਚੇ ਵੱਡੇ ਛੋਟੇ ਲਾ ਕੇ ਹੈਗੇ ਆ ਬਾਈ।
ਅੱਛਾ, ਸਾਰੇ।
ਹਾਂ ਬਾਈ, ਉਹ ਲਿਆ ਦੂਜੀ, ਆ ਚੀਜ਼ਾਂ ਚੈੱਕ ਕਰੋ।
ਠੀਕ ਹੈ। ਲਓ ਵੀ ਆ ਜਾ। ਹੂੰ, ਇਹ ਕਿੰਨੇ ਟਾਈਮ ਦੀ ਆ ਪੱਠ?
ਖੀਰੀ ਆ ਬਾਈ ਅਜੇ ਤਾਂ,
ਖੀਰੀ ਹੈ।
ਅਜੇ ਤਾਂ ਖੀਰੀ ਆ ਬਾਈ ਇਹ।
ਹੂੰ
ਹੁਣ ਜਿਹੜਾ ਸਿਆਲ ਦੇ ਵਿੱਚ ਆ ਨਾ, ਆਪਾਂ ਇੱਕ ਗੱਲ ਕਹਿੰਦੇ ਆ ਵੀ ਗਵਾਰਾ ਵੱਧ ਤੋਂ ਵੱਧ ਬਾਈ ਸਟਿਆ ਕੇ ਰੱਖੋ, ਮੂਹਰੇ ਸਰਦੀ ਦਾ ਟਾਈਮ ਆ, ਵਧੀਆ ਗਵਾਰਾ ਪਾਓ ਪਸ਼ੂਆਂ ਨੂੰ।
ਹੂੰ
ਤੇ ਨਸਲ ਤੇ ਤੇ ਬਰੀਡ ਤੇ ਆਪਣਾ ਕੰਮ ਕਰਨ ਦਾ ਫਾਇਦਾ ਇਹੀ ਹੁੰਦਾ ਵੀ ਆਪਾਂ ਵਧੀਆ ਆ ਫੜਾਈ ਵੱਡਾ ਭੋਗ ਫੜਾ।
ਹੂੰ
ਹੁਣ ਅਸੀਂ ਆਹ ਦੇਖੋ ਜੀ,
ਹੂੰ
ਹੁਣ ਤਕਰੀਬਨ ਤੁਸੀਂ ਦੇਖਦੇ ਹੋ ਮੰਡੀਆਂ 'ਚ ਵੀ ਜਾਂ ਮੇਲਿਆਂ ਤੇ ਬਾਈ ਜਾਂਦੇ ਹੋ, ਐਡੇ ਐਡੇ ਬੋਕ ਬਾਈ ਖੜਦੇ ਹੀ ਨਹੀਂ ਬੱਕਰੀਆਂ 'ਚ। ਪਹਿਲਾ ਨੰਬਰ ਇੱਕ ਤਾਂ ਗਾਹ ਪਾ ਕੇ ਰੱਖਦੇ ਆ।
ਹਾਂ, ਇਹ ਛਾਣ ਤੇ ਖੜਾ ਨਾ ਜਾਵਾਂ। ਹੂੰ
ਇਹਦੇ ਵਿੱਚ ਤਕਰੀਬਨ ਬਾਈ ਬਲੈਤੀ ਨਾ ਨਾ ਕਰਦੇ ਮੈਨੂੰ ਲੱਗਦਾ ਚਾਰ ਤੋਂ ਲੈ ਕੇ ਪੰਜ ਬੱਕਰੇ ਆ।
ਹੂੰ ਹੂੰ
ਇੱਕ ਵੀ ਬੱਕਰਾ ਆਪਾਂ ਨੂੰ ਐਂ ਦਿਖਾਵੇ ਵੀ ਹਾਂ ਗਾਹ ਪਾ ਰਿਹਾ, ਸਾਰੇ ਸ਼ਾਂਤ ਸੁਭਾਅ ਦੇ ਬੱਚੇ ਨੇ।
ਹੂੰ
ਕੋਈ ਨਹੀਂ ਬੱਕਰੀਆਂ ਦੇ ਵਿੱਚ ਤੁਸੀਂ ਦੇਖਦੇ ਹੋ ਵੀ ਐਡੇ ਐਡੇ ਬੋਕ ਬਾਈ ਕਿੱਥੇ ਖੜਦੇ ਨੇ, ਉਹ ਤਾਂ ਗਾਹ ਪਾ ਕੇ ਰੱਖਦੇ ਨੇ।
ਖੜਦੇ ਨਹੀਂ ਹੈਗੇ। ਹੂੰ
ਇਹ ਨਸਲਾਂ ਹੀ ਬਾਈ ਖੜਦੀਆਂ ਨੇ, ਜਿਹੜੀਆਂ ਕਨਸਲਾਂ ਹੁੰਦੀਆਂ ਨੇ ਬਾਈ। ਹੁਣ ਲੋਕ ਕੀ ਕਰਦੇ ਨੇ, ਔਤੀਆਂ ਨਪੁੱਤੀਆਂ ਹੀ ਖਰੀਦ ਲੈਂਦੇ ਨੇ, ਬਾਅਦ ਚ ਮਣ ਅੱਕ ਜਾਂਦਾ ਉਦੋਂ ਨੂੰ।
ਹੂੰ ਹੂੰ
ਠੀਕ ਆ, ਫਿਰ ਫਿਰ ਦੋਸ ਜਿਹਤੋਂ ਖਰੀਦਦੇ ਨੇ ਉਹਦੇ ਚ ਕੱਢੀ ਜਾਂਦੇ ਨੇ, ਸਾਂਭ ਆਪ ਤੋਂ ਨਹੀਂ ਹੁੰਦੀ।
ਹੂੰ ਸਹੀ ਆ।
ਠੀਕ ਆ, ਜੇ ਹੁਣ ਲਿਜਾ ਕੇ ਬਾਈ ਚੰਗੀ ਚੀਜ਼ ਵੀ ਬੰਦਾ ਕੀਲੇ ਨਾਲ ਬੰਨ ਦੂਗਾ, ਸਾਂਭੂਗੇ ਨਹੀਂ ਬਾਈ, ਉਹਦਾ ਕੋਈ ਫਾਇਦਾ ਨਹੀਂ ਬਾਈ।
ਹੂੰ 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 ਹੂੰ
ਠੀਕ ਆ, ਉਹ ਭੈਣ ਭਾਈ ਕੰਮ ਕਰਦੇ ਨੇ ਜਿਹੜੇ, ਉਦੋਂ ਫਿਰ ਮਨ ਟੁੱਟ ਜਾਂਦਾ, ਜਿਹੜੀਆਂ ਚੰਗੀਆਂ ਚੀਜ਼ਾਂ ਨੇ ਵੀ ਆਪਣੇ ਤੋਂ ਸਾਂਭਦੀਆਂ ਨਹੀਂ।
ਪੈਰ ਦਿਖਾਈ ਇਹਦੇ ਉਰੇ ਲਈ।
ਆਹ ਚੈੱਕ ਕਰੋ ਜੀ, ਪੈਰ ਚੈੱਕ ਕਰੋ।
ਦੇਖੋ।
ਹੂੰ, ਖੁਰ ਦੇਖੋ ਕਿੰਨਾ ਮੋਟਾ ਨਾ। ਇਹ ਚੀਜ਼ ਹੁੰਦੀ ਆ ਨਾ ਬਈ ਮੇਜਰ।
ਆਹ ਆਹ ਗੋਡਾ ਚੈੱਕ ਕਰੋ ਜੀ ਲੱਤਾਂ ਦੀ ਇਹਦੀ।
ਹੂੰ ਹੂੰ
ਹੈ ਇਹੀ ਖਾਸੀਅਤ ਹੁੰਦੀਆਂ ਨੇ ਜੀ ਇਹ ਬੱਕਰੇ ਦਾ। ਸਿੰਗ ਚੈੱਕ ਕਰ ਲਓ, ਆਹ ਦੇਖੋ।
ਹੂੰ, ਠੀਕ ਹੈ, ਲੈ ਵੀ।
ਇਹਦੇ ਵਿੱਚ ਮੇਰੇ ਭੈਣ ਭਾਈਆਂ ਨੂੰ ਆਪਾਂ ਇੱਕ ਅਪੀਲ ਕਰਦੇ ਹੁੰਦੇ ਆ ਵੀ ਜੇ ਕੰਮ ਕਰਨਾ ਬਾਈ ਤਾਂ ਨਸਲ ਤੇ ਕੰਮ ਕਰੋ।
ਹੂੰ।
ਤੇ ਆਜੋ ਸਰਪੰਚ ਸਾਹਿਬ, ਇੱਧਰ ਆਜੋ ਮਾੜਾ ਜਿਹਾ। ਤੇ ਇਹ ਬਾਈ ਮੰਡੀ ਦੇ ਓਨਰ ਨੇ, ਤੇ ਵੱਧ ਤੋਂ ਵੱਧ ਮੰਡੀ ਤੇ ਪਹੁੰਚਿਆ ਕਰੋ, ਇੱਥੇ ਬਹੁਤ ਏ ਵਨ ਕੁਆਲਿਟੀ ਦਾ ਮਾਲ ਆਉਂਦਾ ਜੀ, ਜਿੰਨਾ ਵੀ ਹੋ ਸਕਦਾ। ਇਹ ਇੱਧਰਲਾ ਏਰੀਆ ਬਾਈ ਖਾਨ ਆ, ਵੀ ਨਸਲ ਤੇ ਕੰਮ ਕਰੋਗੇ ਬਾਈ ਜ਼ਿੰਦਗੀ 'ਚ ਕਾਮਯਾਬ ਹੋ ਜਾਓਗੇ, ਵਧੀਆ ਬਰੀਡ ਤੇ ਕੰਮ ਕਰੋਗੇ। ਇੱਕ ਨਾ ਬਾਈ ਹੁਣ ppr ਦੀ ਸ਼ਿਕਾਇਤ ਆ ਰਹੀ ਆ ਬਹੁਤ ਜ਼ਿਆਦਾ ਬਲੈਤੀ।
ਹੂੰ ਹੂੰ।
ਮੈਨੂੰ ਬਹੁਤ ਫੋਨ ਆਉਂਦੇ ਨੇ ਮੇਰੇ ਭੈਣ ਭਾਈਆਂ ਦੇ ਵੀ ਬਾਈ ਐਂ ਕਰਕੇ ਐਂ ਹੋ ਗਿਆ, ਸਾਡੀਆਂ ਬੱਕਰੀਆਂ ਨੂੰ ਐਂ ਹੋ ਗਿਆ। ਇੱਕ ਨਾ ਬਾਈ ਤੁਹਾਡੇ ਹੁਣ ਚੈਨਲ ਦੇ ਮਾਧਿਅਮ ਰਾਹੀਂ ਆਪਾਂ ਫ੍ਰੀ ਤੋਂ ਫ੍ਰੀ ਆਪਾਂ ਨੁਕਤਾ ਦੇ ਰਹੇ ਹਾਂਗੇ।
ਹੂੰ।
ਇਹਦੇ ਵਿੱਚ ਇੱਕ ਤਾਂ ਗਲੋ ਬੇਲ ਲੈ ਲਓ ਬਾਈ, ਨਿੰਮ ਤੇ ਚੜੀ ਹੋਈ ਗਲੋ ਬੇਲ ਹੋਵੇ।
ਹੂੰ। ਹੂੰ।
ਇੱਕ ਨਿੰਮ ਲੈ ਲਓ, ਨਿੰਮ ਦੀਆਂ ਟਾਹਣੀਆਂ ਜਿਹੜੀਆਂ ਮਜ਼ਬੂਤ ਹੁੰਦੀਆਂ ਨੇ ਉਹਨਾਂ ਦਾ ਸਿਲਕਾ ਲੈ ਲਓ ਬਾਈ।
ਹੂੰ। ਅੱਛਾ, ਇਹ ppr ਦਾ ਇਲਾਜ ਆ?
ਇਹ ppr ਦਾ ਬਾਈ ਇੱਕ ਸੌ ਇੱਕ ਪਰਸੈਂਟ ਇਲਾਜ ਆ ਬਾਈ।
ਦੁਬਾਰੇ ਦੱਸੀ ਸਾਰੀਆਂ ਚੀਜ਼ਾਂ।
ਜੇ ਇਹਦੇ ਵਿੱਚ ਜੇ ਕਿਸੇ ਦੀ ਬੱਕਰੀ ਨੁਕਸਾਨ ਹੋਊਗਾ, ਇਹ ਛੇ ਦੰਦ ਹੋ ਗਿਆ ਜੀ, ਚਾਰ ਦੰਦ ਤੋਂ।
ਹੂੰ।
ਆ ਚੈੱਕ ਕਰੋ ਜੀ, ਆ ਚੈੱਕ ਕਰੋ ਜੀ।
ਮੇਜਰ, ppr ਵਾਲੀ ਦੁਬਾਰੇ ਦੱਸੀ ਗੱਲ।
ਇਹ ppr ਵਾਲੀ ਤੁਹਾਨੂੰ ਮੈਂ ਦੱਸਦਾ ਜੀ, ਇਹਦੇ ਵਿੱਚ ਨਾ ਹੁਣ ppr ਦੀ ਸ਼ਿਕਾਇਤ ਬਹੁਤ ਜ਼ਿਆਦਾ ਆ ਰਹੀ ਆ।
ਹੂੰ
ਇੱਕ ਤਾਂ ਆਪਦੇ ਫਾਰਮਾਂ 'ਚ ਨਾ ਵੱਧ ਤੋਂ ਵੱਧ ਬਾਈ ਕਲੀ ਸਿੱਟ ਕੇ ਰੱਖੋ, ਜਿੰਨੀ ਵੀ ਹੋ ਸਕਦਾ ਹਫਤੇ ਦੇ ਵਿੱਚ ਆਪਾਂ ਦੋ ਵਾਰੀ ਵੀ ਕਲੀ ਪਾਓ, ਠੀਕ ਆ।
ਹੂੰ ਹੂੰ
ਤੇ ਜਿਹੜੀ ppr ਦੀ ਸ਼ਿਕਾਇਤ ਆ ਰਹੀ ਆ ਬਾਈ, ਇੱਕ ਤਾਂ ਗਲੋਬੇਲ ਹੋ ਗਈ, ਠੀਕ ਆ, ਇੱਕ ਨਿੰਮ ਹੋ ਗਿਆ।
ਹੂੰ। ਜਿਹੜੀ ਦਰਖਤਾਂ ਜਿਹਾਂ ਤੇ ਹੁੰਦੀ ਆ।
ਨਿੰਮ ਤੇ ਚੜੀ ਹੋਈ ਮਿਲ ਜਾਂਦੀ ਆ ਬਾਈ ਗਲੋਬੇਲ, ਪੁਰਾਣੇ ਬੰਦਿਆਂ ਨੂੰ ਆਮ ਹੀ ਪਤਾ, ਠੀਕ ਆ।
ਹਾਂ ਹਾਂ।
ਇੱਕ ਨਿੰਮ ਲੈ ਲਓ ਬਾਈ, ਨਿੰਮ ਦੇ ਪੱਤੇ ਤੇ ਨਿੰਮ ਦਾ ਸਿਲਕਾ ਲਾ ਲਓ, ਉਹਨੂੰ ਪੰਜ ਲੀਟਰ ਪਾਣੀ ਉਬਾਲ ਲਓ।
ਠੀਕ। ਹੂੰ ਹੂੰ
ਪੰਜ ਲੀਟਰ ਪਾਣੀ ਉਬਾਲ ਕੇ ਜਦੋਂ ਬਾਈ ਤਿੰਨ ਲੀਟਰ ਪਾਣੀ ਰਹਿ ਗਿਆ, ਦੋ ਲੀਟਰ ਉਹਦਾ ਖਤਮ ਹੋ ਗਿਆ, ਉਹਨੂੰ ਵਿੱਚੋਂ ਕੱਢਣਾ ਨਹੀਂ।
ਹੂੰ।
ਜਿੰਨੇ ਆਪਣੇ ਪਸ਼ੂ ਨੇਗੇ, ਜੇ ਜੇ ਕਿਸੇ ਨੂੰ ਨੱਕ ਆਉਂਦਾ ਜਾਂ ਕੁਝ ਹੋਰ ਹੋ ਰਿਹਾਗਾ ppr ਦੀ, ਉਹਦਾ ਜਿੰਨੇ ਵੀ ਆਪਣੇ ਵੀਹ ਡੰਗਰ ਨੇ, ਵੀਹ ਟੁਕੜੇ ਲੀਰਾਂ ਦੇ ਲੈ ਲਓ, ਉਹਦੇ ਵਿੱਚ ਸਿੱਟ ਲਓ ਬਾਈ ਉਹਨਾਂ ਨੂੰ।
ਹੂੰ।
ਉਹ ਇੱਕ ਬੱਚੇ ਦਾ ਸਾਫ਼ ਕਰਕੇ ਟੁਕੜਾ ਦੁਬਾਰੇ ਉਹ ਪਾਣੀ 'ਚ ਨਹੀਂ ਪਾਉਣਾ, ਉਹਨੂੰ ਸਿੱਟ ਦਿਓ, ਉਹਦਾ ਨੱਕ ਸਾਫ਼ ਕਰੋ ਤੇ ਉਹਦਾ ਮੂੰਹ ਪੱਟ ਕੇ ਐਵੇਂ ਬਾਈ, ਮੂੰਹ ਪੱਟ ਕੇ ਤੇ ਪਾਣੀ ਆ ਜਿਹੜਾ ਉਹ ਉਹਦੇ ਮੂੰਹ 'ਚ ਪਾ ਦਿਓ।
ਠੀਕ ਆ। ਸਿੱਟ ਦੋ। ਹੂੰ
ਖੂਹ ਵਾਲੀ ਦਵਾਈ ਆਉਂਦੀ ਆ ਬਾਈ ਦਸ ਰੁਪਏ ਦੀ, ਲਾਲ ਜੀ ਆਉਂਦੀ ਆ, ਉਹਨੂੰ ਦੋ ਲੀਟਰ ਵਾਲੀ ਬੋਤਲ 'ਚ ਪਾ ਲਓ ਇੱਕ ਪੁੜੀ ਨੂੰ, ਉਹਦੀ ਸਪਰੇਅ ਮਾਰੋ ਉਹਦੇ ਮੂੰਹ ਤੇ।
ਹੂੰ। ਲਾਲ ਜੀ ਹੁੰਦੀ ਆ। ਹੂੰ ਹੂੰ
ਸ਼ਾਮ ਦੇ ਟਾਈਮ ਹੁਣ ਸਰਦੀਆਂ ਦੇ ਵਿੱਚ ਬਾਈ ਚਾਰ ਵਜੇ ਤੋਂ ਲੈ ਕੇ ਤਿੰਨ ਵਜੇ ਤੋਂ ਬਾਅਦ ਪਾਣੀ ਪਿਲਾਉਣਾ ਬੰਦ ਕਰ ਦਿਓ।
ਹੂੰ
ਜੇ ਕਿਸੇ ਬੱਚੇ ਦਾ ਨੱਕ ਆ ਗਿਆ ਬਾਈ, ਉਹਦੇ ਦੇਣਦਾਰ ਆਪਾਂ ਹੋਵਾਂਗੇ। ਨੱਕ ਨਹੀਂ ਬਾਈ ਆਊਗਾ, ਜਿਹੜਾ ਸੀਂਡ ਜਿਹਾ ਆ ਜਾਂਦਾ ਬੱਚਿਆਂ ਦੇ ਨੱਕ ਤੇ, ਉਹ ਨਹੀਂ ਆਊਗਾ।
ਹੂੰ ਹੂੰ ਹੂੰ।
ਚਾਰ ਵਜੇ ਤੋਂ ਪਹਿਲਾਂ ਪਹਿਲਾਂ ਜਿਹੜਾ ਪਾਣੀ ਪਿਲਾਉਣਾ ਬਾਈ ਪਿਲਾ ਦਿਓ, ਉਸ ਤੋਂ ਬਾਅਦ ਉਹਨੂੰ ਪਾਣੀ ਨਾ ਪਿਲਾਓ ਜੀ, ਠੀਕ ਆ।
ਠੀਕ ਹੈ ਜੀ।
ਇਹਦੇ ਵਿੱਚ ਪੀਪੀ ਤਾਂ ਹੀ ਤੁਹਾਨੂੰ ਕਹਿਣਾ ਵੀ ਵੱਧ ਤੋਂ ਵੱਧ ਜਿਹੜੇ ਵੀ ਆਪਣੇ ਪਾਲੀ ਭਾਈ ਨੇ ਜਾਂ ਹੋਰ ਨੇ ਵਪਾਰੀ ਨੇ, ਵੀ ਇਹਦੇ ਵਿੱਚ ਨੁਕਤੇ ਜਿਹੜੇ ਹੁੰਦੇ ਨੇ ਪੁਰਾਣੇ ਪਾਲੀਆਂ ਕੋਲੇ, ਅੱਗੇ ਕਿਹੜਾ ਕੋਈ ਟ੍ਰੀਟਮੈਂਟ ਸੀਗਾ ਬਾਈ, ਦੇਸੀ ਨੁਕਤੇ ਸੀ।
ਹੂੰ ਠੀਕ ਆ। ਹੂੰ
ਇਹਦੇ ਕਰਕੇ ਵੀ ਦੇਸੀ ਨੁਕਤਿਆਂ ਦੇ ਵਿੱਚ ਆਪਦਾ ਬੰਦਾ ਜਦੀ ਵੀ ਕਦੇ ਵੀ ਕੋਈ ਬੰਦਾ ਉਹ ਕਰੂਗਾ, ਇਹਦੇ 'ਚ ppr ਨਾਲ ਕਦੇ ਦਿੱਕਤ ਨਹੀਂ ਆਊਗੀ ਬਾਈ।
ਹੂੰ ਹੂੰ ਹੂੰ
ਬਾਕੀ ਸਰਪੰਚ ਸਾਹਿਬ ਨੇ
ਮੰਡੀ ਹਾਂਜੀ, ਮੰਡੀ ਬਾਰੇ ਦੱਸਿਓ ਜੀ ਸਰਪੰਚ ਸਾਹਿਬ।
ਸਾਰੇ ਪਾਲੀ ਵੀਰਾਂ ਨੂੰ, ਵਪਾਰੀ ਵੀਰਾਂ ਨੂੰ ਬੇਨਤੀ ਆ, ਹਰ ਐਤਵਾਰ ਮੰਡੀ ਹੁੰਦੀ ਆ ਜੀ।
ਹੂੰ
ਇਹ ਆਪਣਾ ਨਾਭੇ ਦਾ ਏਰੀਆ ਜੀ, ਨਾਭੇ ਤੋਂ ਦਸ ਕਿਲੋਮੀਟਰ ਪਿੰਡ ਸੋਹਲੀ ਆ ਜੀ। ਨਾਭਾ ਭਾਦਸੋਂ ਰੋਡ ਦੇ ਉੱਤੇ ਮੰਡੀ ਆ।
ਹੂੰ
ਸਾਰੇ ਪਾਲੀ ਵੀਰਾਂ ਨੂੰ, ਵਪਾਰੀ ਵੀਰਾਂ ਨੂੰ ਬੇਨਤੀ ਆ, ਬਹੁਤ ਚੰਗੀ ਕੁਆਲਿਟੀ ਦਾ ਮਾਲ ਆਉਂਦਾ ਉਰੇ ਮੰਡੀ 'ਚ ਬਾਈ।
ਹੂੰ ਹੂੰ
ਹਰ ਐਤਵਾਰ ਮੰਡੀ ਹੁੰਦੀ ਆ। ਚਾਹ ਪਾਣੀ, ਰੋਟੀ ਪਾਣੀ ਦੀ ਸਾਰੀ ਸਹੂਲਤ ਆ। ਕਿਸੇ ਵਪਾਰੀ ਵੀਰ ਨੇ ਰਹਿਣ ਦੀ ਜਾਂ ਮਾਲ ਰੱਖਣ ਦੀ ਕਿਸੇ ਤਰ੍ਹਾਂ ਦੀ ਵੀ ਕੋਈ ਦਿੱਕਤ ਨਹੀਂ ਹੈਗੀ। ਮਾਲ ਰੱਖ ਸਕਦਾ ਦੋ ਦਿਨ, ਚਾਰ ਦਿਨ, ਹਫਤਾ। ਖਾਣ ਪੀਣ ਦਾ ਮਾਲ ਦੇ ਪੂਰਾ ਪ੍ਰਬੰਧ ਆ। ਵਪਾਰੀ ਵੀਰ ਦੇ ਰਹਿਣ ਦਾ ਪੂਰਾ, ਖਾਣ ਪੀਣ ਦਾ ਪੂਰਾ ਪ੍ਰਬੰਧ ਆ।
ਠੀਕ ਹੈ ਜੀ।
ਸਾਰੇ ਪਾਲੀ ਵੀਰਾਂ ਨੂੰ ਬੇਨਤੀ ਆ, ਹਰ ਐਤਵਾਰ ਦੀ ਮੰਡੀ ਹੁੰਦੀ ਆ ਬਾਈ, ਜ਼ਰੂਰ ਪਹੁੰਚਿਆ ਕਰੋ। ਧੰਨਵਾਦ ਜੀ।
ਧੰਨਵਾਦ ਜੀ, ਧੰਨਵਾਦ ਬਈ ਮੇਜਰ।
ਇੱਕ ਬਾਈ ਮਾੜਾ ਜਿਹਾ ਨਾ ਮਿੱਠੂ ਨੂੰ ਕਿਹਾ ਕਰੋ, ਤੜਕੇ ਦਾ ਗਾਲਾਂ ਕੱਢਣ ਲੱਗਿਆ ਪਿਆ ਮੈਨੂੰ ਇਹ ਵੀ।
ਯਾਰ ਗਾਂ ਗਾਂ ਕੱਢੂੰਗਾ, ਹੁਣ ਵੀ ਕੱਢੂੰਗਾ।
ਹਾਂ
ਹਾਂ।
ਜਦੋਂ ਮੈਂ ਪੰਜ ਗਾਹਕ ਲੈ ਕੇ ਆਇਆ ਇਹਦੇ ਮਾਲ ਤੇ ਆਹ ਪੱਠਾਂ ਦਵਾ ਦੇ ਮੈਨੂੰ।
ਹੂੰ। ਹਾਂ।
ਫਿਰ ਪੁੱਛਿਆ ਮੈਂ ਵੇਚਦੀ ਨਹੀਂ ਹੈਗਾ। ਲੈ
ਇਹ ਵੀ ਵੇਚਦਾ ਕਿਉਂ ਨਹੀਂ ਬਈ?
ਤੂੰ ਕਰਨ ਕੀ ਆਇਆ ਵੀ ਤੂੰ ਖਾਲੀ ਆ ਜਾ।
ਨਾ ਵੇਚਦਾ ਕਿਉਂ ਨਹੀਂ ਮੇਜਰਾ ਫਿਰ?
ਬਾਈ ਨਾ ਮੈਂ ਕਹਿਣਾ ਵੀ ਚਲੋ ਹੁਣ ਇਹ ਇਹ ਆਪਣੇ ਚਲੋ ਬਾਪਾਂ ਸਮੇ ਸਮਾਨ ਆ।
ਹੂੰ
ਮੈਂ ਇਹਨੂੰ ਕਿਹਾ ਸੀ, ਮੈਂ ਕਿਹਾ ਇੱਕ ਗਾਲ ਨਹੀਂ, ਇੱਕ ਗਾਲ ਹੋਰ ਕੱਢ, ਸਵਾਦ ਨਹੀਂ ਆਇਆ।
ਹਾਂ।
ਮੈਂ ਕਿਹਾ ਗਾਂ ਨਿਕਲ ਗਈ ਬਈ ਅੱਗੇ ਤੋਂ ਯਾਰ।
ਅੱਗੇ ਤੋਂ ਇਹ ਕਹਿੰਦਾ ਤੂੰ ਵੇਚਦਾ ਕਿਉਂ ਨਹੀਂ?
ਲਾਤੀ।
ਮੈਂ ਵੇਚਣ ਦਾ ਕਾਰਨ ਇਹ ਸੀਗਾ ਬਲੈਤੀ ਬਾਈ, ਮੈਂ ਅਗਲੇ ਨੂੰ ਦਿਖਾਉਣ ਵਾਸਤੇ ਐਂ ਲੈ ਕੇ ਆਉਣਾ ਵੀ ਬਾਈ ਬਰੀਡ ਤੇ ਕੰਮ ਕਰ ਲਓ।
ਅੱਛਾ, ਠੀਕ ਆ।
ਨਹੀਂ ਆਏ ਨਹੀਂ ਮੈਂ ਜਰਾ
ਹੁਣ ਬੜੇ ਭੈਣ ਭਾਈ ਨੇ ਫੋਨ ਆਉਂਦੇ ਨੇ ਵੀ ਨਸਲ ਤੇ ਕੰਮ ਕਰ ਲਓ ਬਾਈ, ਚਾਹੇ ਘੱਟ ਕਰ ਲਓ, ਜਿੱਥੇ ਵੀਹ ਰੱਖਣੀਆਂ ਨੇ ਦਸ ਰੱਖ ਲਓ,
ਉਹ ਕਹਿੰਦੇ ਸਾਨੂੰ ਪਠਾਈ ਸੀ ਦਬਾ।
ਦਸ ਰੱਖਣੀਆਂ ਨੇ ਪੰਜ ਰੱਖ ਲਓ, ਪਰ ਵਧੀਆ ਰੱਖ ਲਓ ਬਾਈ ਕਹਿਣ।
ਇਹ ਕਹਿੰਦਾ ਜਦੋਂ ਗਾਹਕ ਲੱਗਾ ਕਰਾਂ ਮੈਂ ਵੇਚਦਾ ਨਹੀਂ। ਲੈ।
ਹੂੰ। ਚੱਲ ਠੀਕ ਆ ਬਾਈ ਮੇਜਰ, ਓਕੇ।
ਠੀਕ ਆ ਵੀਰੇ, ਸਤਿ ਸ੍ਰੀ ਅਕਾਲ ਜੀ।